ਜਿਸ ਤਰ੍ਹਾਂ ਇਹਦੇ ਵਿੱਚ ਦੱਸਿਆ ਗਿਆ ਵੀ ਖਾਲਸਾ ਪਿੱਠ ਪਿੱਛੇ ਵਾਰ ਨਹੀਂ ਕਰਦਾ, ਸਾਹਮਣੇ ਹੋ ਕੇ ਲੜਦਾ। ਸ਼ਸਤਰ ਵਿੱਦਿਆ ਗੁਰੂ ਦੇ ਨਾਲ, ਬਾਣੀ ਦਾ ਪਿਆਰ, ਬਹੁਤ ਕੁਝ ਦਿਖਾਇਆ ਗਿਆ, ਸਾਰਿਆਂ ਨੂੰ ਦੇਖਣਾ ਚਾਹੀਦਾ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵ। ਸਤਿ ਸ੍ਰੀ ਅਕਾਲ।
ਸਾਡੇ ਬੱਚਿਆਂ ਨੂੰ ਲੋੜ ਏ, ਯੂਥ ਨੂੰ ਲੋੜ ਏ, ਕਿਉਂਕਿ ਜੇ ਚੰਗਾ ਪੰਜਾਬ ਦੇ ਵਿੱਚ ਦਿਖਾਇਆ ਜਾਏਗਾ, ਸਾਡੇ ਵਿਰਸੇ ਦੇ ਨਾਲ ਜੁੜਿਆ ਹੋਇਆ, ਤੇ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ, ਸਾਡੀ ਆਉਣ ਵਾਲੀਆਂ ਨਸਲ ਹੈ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵ। ਸਤਿ ਸ੍ਰੀ ਅਕਾਲ।
ਦਾਸ ਬਾਬਾ ਰਾਜਾ ਰਾਜ ਸਿੰਘ ਜੀ, ਤਰਨਾਂ ਦਾ ਲਬਾਂ ਖਰਬਾਂ। ਅੱਜ ਅਕਾਲ ਫਿਲਮ ਆਪਣੇ ਜਿਹੜਾ ਹੈ ਨਿਰਮਲ ਪੈਲਸ ਉੱਥੇ ਪਹੁੰਚੇ ਹਾਂ ਲੁਧਿਆਣੇ। ਅਕਾਲ ਫਿਲਮ ਜੋ ਰਿਲੀਜ਼ ਹੋਈ ਆ, ਕੱਲ੍ਹ ਨੂੰ ਸਵੇਰੇ ਲੱਗਣੀ ਆ, ਅਤੇ ਅਸੀਂ ਬੇਨਤੀ ਕਰਦੇ ਹਾਂ, ਬਹੁਤ ਵਧੀਆ ਫਿਲਮ ਆ, ਸਭ ਨੂੰ ਇਹ ਫਿਲਮ ਦੇਖਣੀ ਚਾਹੀਦੀ ਆ। ਅਤੇ ਇਹਦੇ ਵਿੱਚ ਬਹੁਤ ਜਿਹੜਾ ਕੁਝ ਦਿਖਾਇਆ ਗਿਆ ਹੋਰ ਫਿਲਮਾਂ ਦੇ ਵਿੱਚ ਨਹੀਂ ਦਿਖਾਇਆ। ਜਿਸ ਤਰ੍ਹਾਂ ਜਦੋਂ ਫਿਲਮ ਦੇ ਸ਼ੁਰੂ ਦੇ ਵਿੱਚ ਜੋ ਪੁਰਾਤਨ ਕਾਲ ਗੁਰੂ ਕਾਲ ਦੇ ਨਿਸ਼ਾਨ ਸਾਹਿਬ ਨੇ, ਅਸਲ ਨਿਸ਼ਾਨ ਸਾਹਿਬ ਉਹਦੇ ਵਿੱਚ ਦਿਖਾਏ ਗਏ ਨੇ।
ਹੂੰ ਹੂੰ
ਹੋਰ ਵੀ ਬਹੁਤ ਕੁਝ ਦਿਖਾਇਆ ਗਿਆ।
ਹੂੰ
ਇੱਕ ਨੌਜਵਾਨ ਨਿਹੰਗ ਸਿੰਘ ਦੀ ਜਿਹੜੀ ਹੈਗੀ ਆ ਕਹਾਣੀ ਆ, ਇਹ ਬਹੁਤ ਵਧੀਆ ਰੋਲ। ਜਿਸ ਤਰ੍ਹਾਂ ਇਹਦੇ ਵਿੱਚ ਦੱਸਿਆ ਗਿਆ ਵੀ ਖਾਲਸਾ ਪਿੱਠ ਪਿੱਛੇ ਵਾਰ ਨਹੀਂ ਕਰਦਾ, ਸਾਹਮਣੇ ਹੋ ਕੇ ਲੜਦਾ। ਸ਼ਸਤਰ ਵਿੱਦਿਆ ਗੁਰੂ ਦੇ ਨਾਲ, ਬਾਣੀ ਦਾ ਪਿਆਰ, ਬਹੁਤ ਕੁਝ ਦਿਖਾਇਆ ਗਿਆ, ਸਾਰਿਆਂ ਨੂੰ ਦੇਖਣਾ ਚਾਹੀਦਾ ਅਤੇ ਅਸੀਂ ਇਹਦੀ ਹਮਾਇਤ ਕਰਦੇ ਹਾਂ। ਇੱਕ ਵਾਰੀ ਤੁਸੀਂ ਦੇਖੋ ਤਾਂ ਸਹੀ, ਦੇਖ ਕੇ ਇਹਦੇ ਰੌਂਗਟੇ ਖੜ੍ਹੇ ਹੁੰਦੇ ਨੇ ਫਿਲਮ ਦੇ। ਇਸ ਕਰਕੇ ਅਸੀਂ ਸਾਰੇ ਜਿਹੜੇ ਹੈਗੇ ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ, ਆਓ ਆਪਾਂ ਰਲ ਕੇ ਇਸ ਫਿਲਮ ਨੂੰ ਸਾਰੇ ਆਪਣੇ ਪਰਿਵਾਰ ਸਮੇਤ ਦੇਖੀਏ, ਤਾਂ ਕਿ ਸਾਡੇ ਜਿਹੜੇ ਨੌਜਵਾਨ ਨੇ, ਬੱਚੇ ਬੱਚੀਆਂ ਨੇ, ਉਹਨਾਂ ਨੂੰ ਪਤਾ ਲੱਗੇ ਵੀ ਸਾਡਾ ਵਿਰਸਾ ਕਿਹੋ ਜਿਹਾ ਸੀ, ਅਮੀਰ ਵਿਰਸਾ ਸਾਡਾ ਪਿਛੋਕੜ ਕਿਹੋ ਜਿਹਾ ਸੀ।
ਪਿਛੋਕੜ ਕਿੱਦਾਂ ਸੀ?
ਇਸ ਹਰੇਕ ਫਿਲਮ ਦੇਖਣ ਆਵੇ, ਸਾਰਾ ਪਰਿਵਾਰ ਫਿਲਮ ਦੇਖਣ ਆਉਣਾ।
ਬਾਬਾ ਜੀ, ਅੱਛਾ ਬਾਬਾ ਜੀ, ਇਹ ਜਿਹੜੇ ਨਿਹੰਗ ਸਿੱਖ ਜਥੇਬੰਦੀ ਕਿੱਥੋਂ ਕਿੱਥੋਂ ਆਏ ਨੇ ਲੁਧਿਆਣੇ ਦੇ ਵਿੱਚ ਪਹੁੰਚੇ ਨੇ, ਬਾਹਰੋਂ ਵੀ ਆਏ ਨੇ ਜਾਂ?
ਅਸੀਂ ਚੰਡੀਗੜ੍ਹ ਤੋਂ ਆਏ ਹਾਂ, ਜੋ ਬੰਦੀ ਸਿੰਘ ਦੀ ਰਿਹਾਈ ਦਾ ਮੋਰਚਾ ਚੱਲਦਾ ਵਾ, ਉੱਥੇ ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ ਵੀ ਉੱਥੇ ਹੀ ਨੇ, ਚਮਕੌਰ ਸਾਹਿਬ ਤੋਂ ਆ ਰਹੇ ਨੇ, ਹੋਰ ਵੀ ਫੌਜਾਂ ਆ ਰਹੀਆਂ ਨੇ। ਅਤੇ ਸਾਰਿਆਂ ਨੂੰ ਇੱਕ ਭਾਈ ਸਾਹਿਬ ਹੁਣੀ ਹਰਿਆਣੇ ਤੋਂ ਆਏ ਨੇ ਚੱਲ ਕੇ। ਦੇਖੋ ਦੂਰੋਂ ਦੂਰੋਂ ਆ ਰਹੇ ਨੇ, ਸਾਰੇ ਆ ਕੇ ਫਿਲਮ ਦੇਖਣ, ਪਰਿਵਾਰ ਸਮੇਤ ਬੱਚਿਆਂ ਦੇ ਵਿੱਚ ਦੇਖੀ ਜਾ ਸਕਦੀ ਹੈ। ਜਜ਼ਬਾ ਪੈਦਾ ਹੁੰਦਾ, ਮਨ ਦੇ ਵਿੱਚ ਉਤਸ਼ਾਹ ਪੈਦਾ ਹੁੰਦਾ ਵੀ ਸਾਡੇ ਇਹੋ ਜਿਹੇ ਯੋਧੇ ਹੋਏ ਨੇ ਅਤੇ ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਵੀ।
ਅੱਛਾ ਬਾਬਾ ਜੀ, ਗਿੱਪੀ ਗਰੇਵਾਲ ਦਾ ਰੋਲ ਕਿੱਦਾਂ ਦੇਖਦੇ ਹੋ ਤੁਸੀਂ, ਜਿਹੜਾ ਕਾਫੀ ਸਿੱਖੀ ਸਰੂਪ ਨਾਲ ਜੁੜਿਆ ਹੋਇਆ ਰੋਲ ਹੈ ਉਹ, ਗਿੱਪੀ ਗਰੇਵਾਲ ਦਾ ਰੋਲ ਕਿੱਦਾਂ?
ਦੇਖੋ ਬਹੁਤ ਵਧੀਆ ਰੋਲ ਆ, ਬਹੁਤ ਵਧੀਆ। ਸਾਰਿਆਂ ਨੇ ਜਿੰਨੇ ਵੀ ਇਹਦੇ ਵਿੱਚ ਐਕਟਰ ਨੇ, ਸਾਰਿਆਂ ਨੇ ਆਪਣੇ ਕਿਰਦਾਰ ਦੇ ਨਾਲ ਜਿਹੜਾ ਹੈਗਾ ਉਹ ਇਨਸਾਫ ਕੀਤਾ।
ਅੱਛਾ ਬਾਬਾ ਜੀ, ਨਿਹੰਗ ਸਿੰਘ ਜਥੇਬੰਦੀਆਂ ਨੂੰ ਜਾਂ ਹੋਰ ਆਮ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਫਿਲਮ ਨੂੰ ਲੈ ਕੇ?
ਅਸੀਂ ਸਾਰਿਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਇੱਕ ਵਾਰੀ ਤੁਸੀਂ ਦੇਖੋ,
ਹੂੰ
ਵਿਰੋਧ ਨਾ ਕਰੋ, ਦੇਖੋ। ਜਿਹੜੇ ਨੌਜਵਾਨ ਨੇ ਉਹਨਾਂ ਦੇ ਵਿੱਚ ਉਤਸ਼ਾਹ ਪੈਦਾ ਹੋਊਗਾ। ਹੁਣ ਇਹ ਕਹਿੰਦੇ ਨੇ ਦੇਖੋ ਵੀ ਜਿਹੜਾ ਇਹ ਸਿਨੇਮਾ ਇਹ ਕਲੀਨ ਸ਼ੇਵ ਨੇ, ਇਹਨਾਂ ਨੇ ਇੱਕ ਐਕਟਿੰਗ ਕੀਤੀ ਆ। ਐਕਟਿੰਗ ਦੇ ਤੌਰ 'ਤੇ ਜਿਹੜਾ ਹੈਗਾ ਐਕਟਰ ਕਿਰਦਾਰ ਨਿਭਾ ਸਕਦਾ। ਬਹੁਤ ਵਧੀਆ ਫਿਲਮ ਆ। ਬਾਕੀ ਬਾਬਾ ਜੀ ਬਚਨ ਕਰਨੇ ਬਾਬਾ ਕੁਲਵਿੰਦਰ ਸਿੰਘ ਚਮਕੌਰ ਸਾਹਿਬ ਵਾਲੇ।
ਵਾਹਿਗੁਰੂ ਜੀ ਕੀ ਫਤਿਹ। ਦੇਖੋ,
ਕੀ ਨਾਮ ਕੀ ਹੈ ਤੁਹਾਡਾ? ਨਾਮ ਦੱਸੋ।
ਦਾਸ ਜਥੇਦਾਰ ਬਾਬਾ ਕੁਲਵਿੰਦਰ ਸਿੰਘ 96 ਕਰੋੜੀ ਚਮਕੌਰ ਸਾਹਿਬ ਤੋਂ ਤਰਨੇ ਦਲ ਦੇ ਮੁਖੀ। ਬੜੀ ਚੜ੍ਹਦੀ ਕਲਾ 'ਚ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਅਕਾਲ ਮੂਵੀ ਆਈ ਆ, ਤੇ ਕਿਉਂਕਿ ਅੱਜ ਸਾਡੇ ਬੱਚਿਆਂ ਨੂੰ ਲੋੜ ਏ, ਯੂਥ ਨੂੰ ਲੋੜ ਏ, ਕਿਉਂਕਿ ਜੇ ਚੰਗਾ ਪੰਜਾਬ ਦੇ ਵਿੱਚ ਦਿਖਾਇਆ ਜਾਏਗਾ, ਸਾਡੇ ਵਿਰਸੇ ਦੇ ਨਾਲ ਜੁੜਿਆ ਹੋਇਆ, ਤੇ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ, ਸਾਡੀ ਆਉਣ ਵਾਲੀਆਂ ਨਸਲ ਹੈ, ਕਿਉਂਕਿ ਜੇ ਚੰਗੀ ਚੀਜ਼ ਪ੍ਰਮੋਟ ਹੋਏਗੀ, ਅੱਜ ਇਹ ਚੰਗੀ ਫਿਲਮ ਜੇ ਕਿਸੇ ਯੋਧੇ ਸੂਰਮਿਆਂ 'ਤੇ ਬਣਾਈ ਗਈ ਏ, ਦੇਖੋ ਅਸੀਂ ਉਹ ਕਿਰਦਾਰ ਨਹੀਂ ਦਿਖਾ ਸਕਦੇ ਜਿਹੜੇ ਸਾਡੇ ਸ਼ਹੀਦ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਹੋ ਗਏ, ਵੱਡੇ ਸ਼ਹੀਦ ਹੋ ਗਏ। ਇੱਕ ਆਮ ਯੋਧਿਆਂ ਦੀਆਂ ਕਹਾਣੀਆਂ ਅਸੀਂ ਦਿਖਾ ਸਕਦੇ ਹਾਂ, ਕਿਉਂਕਿ ਸਾਡੇ ਆਉਣ ਵਾਲੇ ਟਾਈਮ 'ਤੇ ਸਾਡੇ ਲੋਕਾਂ ਨੂੰ ਪਤਾ ਲੱਗ ਸਕੇ, ਸੰਗਤ ਨੂੰ ਪਤਾ ਲੱਗੇ। ਦੇਖੋ, ਇੱਕ ਪਰਿਵਾਰਕ ਮੂਵੀ ਆ ਯੋਧੇ ਸੂਰਮਿਆਂ ਦੀ, ਸਾਰਿਆਂ ਨੂੰ ਆਪਣੇ ਪਰਿਵਾਰ ਬੱਚੇ ਲੈ ਕੇ ਦਿਖਾਉਣੀ ਚਾਹੀਦੀ, ਕਿਉਂਕਿ ਪਰਿਵਾਰ ਦੇ ਵਿੱਚ ਬਹਿ ਕੇ ਅਸੀਂ ਵੇਖ ਸਕਦੇ ਹਾਂ। ਜੇ ਅਸੀਂ ਇੱਕ ਗੰਦੀਆਂ ਫਿਲਮਾਂ ਪ੍ਰਮੋਟ ਕਰਦੇ ਹਾਂ, ਪੰਜਾਬ ਦਾ ਯੂਥ, ਸਾਡੀਆਂ ਭੈਣਾਂ ਧੀਆਂ, ਜੇ ਅਸੀਂ ਚੰਗੀ ਚੀਜ਼ ਨੂੰ ਵਿਖਾਵਾਂਗੇ, ਚੰਗੀ ਚੀਜ਼ ਨੂੰ ਸਾਰੇ ਇਕੱਠੇ ਹੋ ਕੇ ਦੇਖਾਂਗੇ, ਚੰਗਾ ਮੈਸੇਜ ਆਏਗਾ।
ਚੰਗਾ ਮੈਸੇਜ ਆਊ।
ਆਉਣ ਵਾਲੇ ਟਾਈਮ 'ਤੇ ਹੋਰ ਵਧੀਆ ਚੰਗੇ ਯੋਧਿਆਂ 'ਤੇ ਫਿਲਮਾਂ ਬਣਾਈਆਂ ਜਾਣਗੀਆਂ, ਕਿਉਂਕਿ ਜੇ ਚੰਗਾ ਦੇਖਣਗੇ ਸਾਡੇ ਬੱਚੇ ਤੇ ਸਾਡੇ ਬੱਚਿਆਂ ਨੂੰ ਚੰਗੀ ਸੇਧ ਮਿਲੇਗੀ, ਸਾਡੇ ਬੱਚੇ ਨਸ਼ਿਆਂ ਤੋਂ ਬਚਣਗੇ ਤੇ ਚੰਗੇ ਯੋਧੇ ਸੂਰਮਿਆਂ ਵਰਗੂ ਤਿਆਰ ਬਰ ਤਿਆਰ ਰਹਿ ਕੇ ਉਸ ਤਰ੍ਹਾਂ ਦੇ ਯੋਧੇ ਬਣਨਗੇ।
ਅੱਛਾ, ਤੁਸੀਂ ਨਸ਼ਿਆਂ ਦੀ ਗੱਲ ਕੀਤੀ, ਜਿਹੜੇ ਆਪਣੇ ਨੌਜਵਾਨ ਪੀੜ੍ਹੀ ਅੱਜ ਕੱਲ੍ਹ ਨਸ਼ਿਆਂ 'ਚ ਗ੍ਰਸਤ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਇੱਦਾਂ ਦੀ ਫਿਲਮਾਂ ਦੇਖੇ ਜਾਂ ਕਿ ਪ੍ਰਮੋਟ ਹੋਣ, ਉਹਨਾਂ ਦੀ ਸੋਚ ਬਦਲੇ?
ਦੇਖੋ, ਯੋਧੇ ਸੂਰਮੇ ਆਪਾਂ ਤਾਂ ਬਣ ਸਕਦੇ ਜੇ ਆਪਾਂ ਯੋਧੇ ਸੂਰਮਿਆਂ ਨੂੰ ਪੜ੍ਹਾਂਗੇ ਤੇ ਜਾਂ ਸੁਣਾਂਗੇ। ਦੇਖੋ, ਇਹਦੇ 'ਚ ਸ਼ੁਰੂ ਤੋਂ ਹੀ ਹਰੀ ਸਿੰਘ ਨਲਵੇ ਦਾ ਕਛਹਿਰਾ ਦਿਖਾਇਆ ਗਿਆ, ਕਿਲ੍ਹੇ 'ਚ ਸੁੱਕਣਾ ਪਾਇਆ ਵੀ ਕਿੱਡਾ ਯੋਧਾ ਸੀ, ਉਹਦੇ ਕਛਹਿਰੇ ਤੋਂ ਹੀ ਮੁਗਲ ਬੜਾ ਚਿਰ ਡਰਦੇ ਰਹੇ ਸੀਗੇ। ਦੇਖੋ, ਜੇ ਸਾਡੇ ਬੱਚਿਆਂ ਨੂੰ ਉਸ ਇਤਿਹਾਸ ਬਾਰੇ ਪਤਾ ਲੱਗੇਗਾ, ਉਹੋ ਜਿਹੇ ਯੋਧਿਆਂ ਬਾਰੇ ਪਤਾ ਲੱਗੇਗਾ, ਤੇ ਸਾਡੇ ਬੱਚੇ ਐਟੋਮੈਟਿਕ ਨਸ਼ਾ ਨਹੀਂ ਕਰਨਗੇ, ਕਿਉਂਕਿ ਉਹਨਾਂ ਨੂੰ ਗੁਰਬਾਣੀ ਦੇ ਨਾਲ ਜੁੜ ਜਾਣਗੇ, ਸਿੱਖੀ ਦੇ ਨਾਲ ਜੁੜ ਜਾਣਗੇ ਵੀ ਸਾਡੇ 'ਚ ਕੈਸੇ ਕੈਸੇ ਯੋਧੇ ਹੋਏ ਸੀ, ਕੈਸੇ ਕੈਸੇ ਦਲੇਰ ਸਾਡੀਆਂ ਭੈਣਾਂ ਵੀ ਆਈਆਂ।
ਅੱਛਾ ਬਾਬਾ ਜੀ, ਜਿਵੇਂ ਗਿੱਪੀ ਗਰੇਵਾਲ ਦੇ ਨਾਂ ਨਾਲ ਹੋਰ ਜਿਹੜੇ ਇੱਥੇ ਐਕਟਰ ਹੈਗੇ ਨੇ, ਉਹਨਾਂ ਦਾ ਰੋਲ ਤੁਹਾਨੂੰ ਕਿੱਦਾਂ ਦਾ ਲੱਗਿਆ? ਆਲ ਓਵਰ ਸਾਰਿਆਂ ਦਾ ਵਧੀਆ ਰੋਲ ਰਿਹਾ?
ਦੇਖੋ, ਜਿੰਨੀ ਵੀ ਫਿਲਮ ਦੇਖੀ ਅਸੀਂ, ਸਾਰਿਆਂ ਨੇ ਬਹੁਤ ਵਧੀਆ ਰੋਲ ਕੀਤਾ ਤੇ ਬੜੀ ਚੰਗੀ ਇੱਕ ਦਿਸ਼ਾ ਹੈ, ਇੱਕ ਚੰਗੀ ਸੋਚ ਹੈ। ਆਉਣ ਵਾਲੇ ਟਾਈਮ 'ਤੇ ਜੇ ਇਹ ਮੂਵੀ ਚੰਗੀ ਚੱਲੇਗੀ, ਆਉਣ ਵਾਲੇ ਟਾਈਮ 'ਤੇ ਸਿੱਖੀ 'ਤੇ ਹੋਰ ਚੰਗੀਆਂ ਮੂਵੀਆਂ ਬਣਨਗੀਆਂ ਤੇ ਸਾਡੀ ਸਿੱਖੀ ਨੂੰ, ਸਾਡੇ ਬੱਚਿਆਂ ਨੂੰ ਹੋਰ ਪ੍ਰੇਰਿਤ ਹੋ ਕੇ ਤੇ ਗੁਰਸਿੱਖੀ ਨਾਲ ਜੁੜਨਗੇ।
ਹੋਰ ਜੁੜਨਗੇ, ਜੁੜਨਗੇ, ਬਸ।